ਦੂਜੀ ਕਲਾਸ ਵਿੱਚ ਪੜ੍ਹਨ ਵਾਲਾ ਸਾਹਿਬ ਸਿੰਘ ਅੱਜ ਆਪਣੇ ਘਰਦਿਆਂ ਨਾਲ ਨਾਰਾਜ਼ ਹੋ ਕੇ Train ਵਿੱਚ ਚੜ੍ਹ ਗਿਆ, ਲੇਕਿਨ ਨਾਰਾਜ਼ਗੀ ਦਾ ਕਾਰਨ ਬੜਾ ਕਮਾਲ ਦਾ ਸੀ।
ਨਿਤਨੇਮ ਕਰੇ ਕਰੂੰਗਾ ਫਿਰ ਰੋਜ਼ ਇਸ਼ਨਾਨ ਕਰਨਾ ਦੋ ਦੋ ਟਾਈਮ, ਠੀਕ। ਗੁਰਦੁਆਰਾ ਸਾਹਿਬ ਰੋਜ਼ ਜਾਣਾ, ਸੁਬਹ ਸ਼ਾਮ।
ਸਾਹਿਬ ਸਿੰਘ ਜਿਸ ਚੀਜ਼ ਦੀ ਜ਼ਿੱਦ ਕਰ ਰਿਹਾ ਹੈ, ਸੁਣ ਕੇ ਤੁਸੀਂ ਵੀ ਵਾਹ ਵਾਹ ਕਰ ਉੱਠੋਗੇ।
ਬਾਰਾਂ ਵਜੇ ਛਕਾਉਂਦੇ, ਫਿਰ ਤੋਂ ਬਾਅਦ ਤਿੰਨ ਵਜੇ ਛਕਾਉਂਦੇ, ਫਿਰ ਛੇ ਵਜੇ ਅੰਮ੍ਰਿਤ ਛਕਾਉਂਦੇ। ਤੁਸੀਂ ਕਿਹੜੇ ਟਾਈਮ ਛਕਣਾ ਚਾਹੁੰਦੇ? ਜੇ ਬਾਰਾਂ ਵਜੇ। ਇਹਨੂੰ ਅੱਜ ਘਰ ਦੇ ਰੋਕ ਵੀ ਹਟੇ, ਤੂੰ ਥੋੜ੍ਹਾ ਜਿਹਾ ਵੱਡਾ ਹੋ ਜਾ ਵੀ ਛਕ ਲਈ ਅੰਮ੍ਰਿਤ। ਇਹ ਕਹਿੰਦਾ ਵੀ ਮੈਂ ਛਕਣਾ ਹੀ ਛਕਣਾ, ਜੋ ਮਰਜ਼ੀ ਹੋ ਜਾਏ। ਜੇ Train ਲੰਘ ਗਈ ਮੈਂ ਬੱਸ 'ਤੇ ਚਲੇ ਜਾਊਂਗਾ, ਬੱਸ ਲੰਘ ਗਈ ਕਹਿੰਦਾ ਫਿਰ ਮੈਂ ਕਿਸੇ ਦੇ ਮੋਟਰਸਾਈਕਲ ਚਲੇ ਜਾਊਂਗਾ ਚੜ੍ਹ ਕੇ ਜੀ। ਵੀ ਮੈਂ ਅੰਮ੍ਰਿਤ ਛਕਣਾ ਨਹੀਂ ਛਕਣਾ ਦਸਵੇਂ ਪਾਤਸ਼ਾਹ ਦਾ। ਇਹਦੇ ਪਾਪਾ ਜੀ ਮੰਡੀ ਵਿੱਚ ਹੈ, ਰਾਤ ਨੂੰ ਦਸ ਵਜੇ ਆਵੇ, ਚਾਹੇ ਗੰਨਾ ਮਿਲ ਗਏ, ਗੰਨਾ ਮਿਲ ਚੋਂ ਰਾਤ ਨੂੰ ਗਿਆਰਾਂ ਵਜੇ ਆਵੇ, ਤਾਂ ਵੀ ਉਹਨਾਂ ਨੇ ਇਸ਼ਨਾਨ ਕਰਕੇ ਰਹਿਰਾਸ ਸਾਹਿਬ ਦਾ ਪਾਠ, ਕੀਰਤਨ ਸੋਲਾਂ ਸਾਹਿਬ ਦਾ ਪਾਠ ਕਰਕੇ ਫੇਰ ਆਰਾਮ ਕਰਨਾ ਜੀ ਉਹਨਾਂ ਨੇ।
ਸੋ ਆਓ ਦੋਸਤੋ, ਮਿਲਦੇ ਹਾਂ ਨਿੱਕੇ ਜਿਹੇ ਸਾਹਿਬ ਸਿੰਘ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਅਸੀਂ Train ਦੇ ਵਿੱਚ ਮੌਜੂਦ ਹਾਂ ਔਰ ਅੱਜ ਬੜਾ ਖਾਸ ਦਿਨ ਹੈ। ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਅੱਜ ਦੇ ਦਿਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਪੰਜ ਸਿੰਘਾਂ ਦੀ ਪੰਜ ਸਿਰਾਂ ਦੀ ਮੰਗ ਕੀਤੀ ਸੀ ਤੇ ਪੰਜ ਸਿੰਘ ਇੱਕ ਇੱਕ ਕਰਕੇ ਉੱਠੇ ਸਨ। ਮੇਰੇ ਨਾਲ ਇਸ ਵਕਤ ਬੜੀ ਪਿਆਰੀ ਸ਼ਖਸੀਅਤ ਮੌਜੂਦ ਹੈ, ਨਿੱਕਾ ਜਿਹਾ ਵੀਰ ਸਾਹਿਬ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਅੱਛਾ, ਅਮ, ਸਾਹਿਬ ਸਿੰਘ ਦੇ ਨਾ ਦਾਦਾ ਜੀ ਇੱਥੇ ਮੇਰੇ ਨਾਲ ਮੌਜੂਦ ਨੇ, ਦੀਦਾਰ ਸਿੰਘ ਜੀ। ਮੈਂ ਵੈਸੇ ਹੀ ਪੁੱਛਣ ਲੱਗ ਗਿਆ, ਦੀਦਾਰ ਸਿੰਘ ਜੀ ਕਹਿੰਦੇ ਵੀ ਇਹ ਨਾ ਨਾਰਾਜ਼ ਹੋ ਗਿਆ ਅੱਜ। ਇਹ ਕਹਿੰਦਾ ਵੀ ਇਹ ਨਾ ਮੈਂ ਅੱਜ ਅੰਮ੍ਰਿਤ ਛਕਣਾ ਹੈ, ਜੇ ਤੁਸੀਂ ਨਹੀਂ ਛਕਾਓਗੇ ਤਾਂ ਮੈਂ Train ਫੜ ਕੇ ਇਕੱਲੇ ਹੀ ਚਲੇ ਜਾਣਾ। ਇਦਾਂ ਹੀ ਹੈ ਜੀ?
ਹਾਂਜੀ, ਬਿਲਕੁਲ ਸਹੀ ਗੱਲ ਹੈ ਜੀ।
ਹਾਂ, ਕੀ ਕਹਿੰਦਾ ਸੀਗਾ ਇਹ?
ਕਹਿੰਦਾ ਜੀ ਨਹੀਂ ਤੇ ਮੈਨੂੰ ਨਾਲ ਲੈ ਕੇ ਜਾਓਗੇ ਤੁਸੀਂ, ਮੈਂ ਇਕੱਲੇ Train ਚੜ੍ਹ ਜਾਊਂਗਾ ਤਾਂ ਬਟਾਲੇ ਤੋਂ ਜੀ।
ਅੱਛਾ, ਤੇ ਥੋੜ੍ਹਾ ਜਿਹਾ ਦੱਸੋ ਸਾਨੂੰ ਸਾਹਿਬ ਸਿੰਘ, ਜਿੱਦਾਂ ਇਹ ਚਾਅ ਇਹ ਹੋਣਾ ਚਾਹੀਦਾ ਜੀ, ਕਈ ਤਾਂ ਮਾਪੇ ਹੁੰਦੇ ਆ ਉਹ ਬੱਚਿਆਂ ਨੂੰ ਪ੍ਰੈਸ਼ਰ ਦਿੰਦੇ ਆ, ਹਨਾ।
ਹਾਂਜੀ ਹਾਂਜੀ।
ਥੋੜ੍ਹਾ ਜਿਹਾ ਚਲੋ ਸਾਰਿਆਂ ਦਾ ਇੱਕ ਫਰਜ਼ ਵੀ ਹੈਗਾ ਹਨਾ ਆਪਣੇ ਬੱਚਿਆਂ ਨੂੰ ਚੰਗੀ ਲਾਈਨ ਤੇ ਉੱਤੇ ਲਾਉਣਾ, ਲੇਕਿਨ ਇਹ ਬੜਾ ਘੱਟ ਹੁੰਦਾ ਕਿ ਬੱਚੇ ਆਪਣੇ ਆਪ ਕਹਿਣ, ਆਪਣੇ ਆਪ ਬੱਚੇ ਦੇ ਅੰਦਰ ਚਾਅ ਪੈਦਾ ਹੋਵੇ, ਹਨਾ। ਕੀ ਕਹਿੰਦਾ ਸੀ ਸਾਹਿਬ ਸਿੰਘ?
ਇਹਨੂੰ ਸਾਹਿਬ ਸਿੰਘ ਨੂੰ ਪਹਿਲਾਂ ਦੀ ਸ਼ੌਂਕ ਹੈ ਵੀ ਮੈਂ ਅੰਮ੍ਰਿਤ ਛਕਣਾ ਜੀ। ਆਪਣੇ ਆਪਣੇ ਨੇਜੇ ਬਾਜੀ ਦਾ ਵੀ ਇਹਨੂੰ ਬੜਾ ਸ਼ੌਂਕ ਹੈ ਪਹਿਲਾਂ ਤੇ ਹੀ। ਮੈਨੂੰ ਬਾ- ਡੈਡੀ, ਮੈਨੂੰ ਬਾਪੂ ਜੀ ਨੇਜਾ ਲਿਆ ਕੇ ਦਿਓ, ਮੈਨੂੰ ਸ੍ਰੀ ਸਾਹਿਬ ਲਿਆ ਕੇ ਦਿਓ।
ਅੱਛਾ ਜੀ,
ਹੁਣ ਵੀ ਘਰਾਂ ਸ੍ਰੀ ਸਾਹਿਬ ਪਈ ਹੈ, ਕਈ ਵਾਰੀ ਆਪ ਉਠਾ ਕੇ ਇਸ ਤਰ੍ਹਾਂ ਮਤਲਬ ਉਹ ਕਰਦਾ ਜਿਸ ਤਰ੍ਹਾਂ ਨਿਹੰਗ ਸਿੰਘ ਕਰਦੇ ਆਪਣੇ ਜੀ।
ਅੱਛਾ ਜੀ,
ਹਾਂਜੀ, ਇਹ ਕਹਿੰਦਾ ਵੀ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਸੱਤ ਸਾਲ ਤੇ ਨੌ ਸਾਲ ਦੀ ਉਮਰ ਵਿੱਚ ਕਹਿੰਦਾ ਉਹਨੇ ਕੁਰਬਾਨੀ ਦਿੱਤੀ, ਕਹਿੰਦਾ ਅੰਮ੍ਰਿਤ ਮੈਂ ਜ਼ਰੂਰ ਛਕਣਾ, ਜੋ ਮਰਜ਼ੀ ਹੋ ਜਾਏ। ਕਹਿੰਦਾ ਜੇ ਤੂੰ ਰੋਕੂਗਾ ਮੈਂ ਬਟਾਲੇ ਤੋਂ Train ਲੈ ਕੇ ਸਿੱਧਾ ਅਨੰਦਪੁਰ ਸਾਹਿਬ ਉਤਰ ਜਾਊਂਗਾ ਕਹਿੰਦਾ ਜਾ ਕੇ।
ਕਿਆ
ਹਾਂਜੀ,
ਕਿਆ ਬਾਤ ਹੈ, ਇਹੋ ਜਿਹੇ ਬੱਚੇ ਘਰ ਘਰ ਜੰਮਣੇ ਚਾਹੀਦੇ ਆ। ਨਾਰਾਜ਼ ਹੋ ਗਏ ਸੀ ਅੱਜ ਬਾਪੂ ਜੀ ਨਾਲ, ਆਪਣੇ ਘਰਦਿਆਂ ਨਾਲ? ਠੀਕ ਹੈ, ਅਸੀਂ ਮੈਂ ਆਪੇ ਆਪੇ ਚੜ੍ਹ ਜਾਊਂਗਾ Train. ਤੈਨੂੰ ਪਤਾ ਕਿੱਥੋਂ ਫੜਦੀ ਹੈ, ਫੜੀ ਦੀ ਹੈ Train, ਕਿੱਥੋਂ ਫੜੀ ਦੀ ਹੈ, ਕਿੱਥੋਂ ਟਿਕਟ ਲਈ ਦੀ ਹੈ, ਹੈ ਕਿੱਥੇ ਅਨੰਦਪੁਰ ਸਾਹਿਬ ਪਤਾ ਤੈਨੂੰ?
ਦੱਸੋ ਉੱਥੇ। ਹਾਂ ਹਾਂਜੀ,
ਕਿਆ ਬਾਤ ਹੈ, ਪਤਾ ਇਹ ਵਾਕਈ ਇਹ ਪੂਰਬਲੇ ਕਰਮ ਹੀ ਹੁੰਦੇ ਆ ਜੀ।
ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ, ਕਿਉਂਕਿ ਕਹਿੰਦੇ ਕਿ ਸਿੱਖ ਬਾਰ-ਬਾਰ ਜਨਮ ਲੈਂਦੇ ਰਹੇ ਹੈ, ਜਿਹੜੇ ਸ਼ਹੀਦ ਹੁੰਦੇ ਰਹੇ ਹੈ, ਔਰ ਉਹਨਾਂ ਦੇ ਅੰਦਰ ਚਾਅ ਹੁੰਦਾ ਸੀ ਕਿ ਗੁਰੂ ਘਰ ਦੀ ਸੇਵਾ ਕਰਨੀ ਹੈ। ਅੱਛਾ, ਡੈਡੀ ਮੰਮੀ ਬਾਰੇ ਦੱਸੋ, ਮੰਮੀ ਪਾਪਾ ਨੇ ਅੰਮ੍ਰਿਤ ਛਕਿਆ ਹੋਇਆ? ਡੈਡੀ ਮੰਮੀ ਫਿਰ ਪਾਠ ਕਰਦੇ ਆ? ਤੁਹਾਨੂੰ ਤੁਹਾਨੂੰ ਵੀ ਨਾਲ ਬਿਠਾਉਂਦੇ ਆ?
ਹਾਂਜੀ। ਹਾਂਜੀ।
ਫਿਰ ਹੁਣ ਅੰਮ੍ਰਿਤ ਛਕਣ ਚੱਲੇ ਆ ਤੂੰ, ਫਿਰ ਪਾਠ ਵਗੈਰਾ ਸਾਰਾ ਫਿਰ ਕਰਦਾ ਨਾਲ ਡੈਡੀ ਮੰਮੀ ਦੇ? ਅੱਛਾ, ਤੇ ਹੋਰ ਬੱਚੇ ਨੇ ਕਿਸੇ ਨੇ ਤੇਰੇ ਨਾਲ ਅੰਮ੍ਰਿਤ ਨਹੀਂ ਛਕਿਆ ਹੋਇਆ ਜਿਹੜੇ ਤੇਰੇ ਨਾਲ ਖੇਡਦੇ ਆ? ਸਕੂਲ 'ਚ ਵੀ ਨਹੀਂ ਛਕਿਆ ਹੋਇਆ ਕਿਸੇ ਨੇ? ਸਕੂਲ 'ਚ ਛਕਿਆ ਹੋਇਆ। ਕਿਹੜੇ ਸਕੂਲ 'ਚ ਪੜ੍ਹਦਾ?
Open international smart school.
ਅੱਛਾ, ਸਕੂਲ 'ਚ ਕਿਹੜਾ ਸਬਜੈਕਟ ਚੰਗਾ ਲੱਗਦਾ ਕਲਾਸ ਵਿੱਚ?
Punjabi.
Punjabi. ਕੀ ਬਾਤ ਹੈ। ਇਹਦਾ ਨਾਂ ਨਾ ਬੇਟੇ ਦਾ ਸਾਹਿਬ ਸਿੰਘ ਹੈ। ਤੈਨੂੰ ਪਤਾ ਸਾਹਿਬ ਸਿੰਘ ਜੀ ਪੰਜਾਂ ਪਿਆਰਿਆਂ ਦੇ ਵਿੱਚੋਂ ਇੱਕ ਹੋਏ ਸਨ। ਜਿੱਦਾਂ ਆਪਾਂ ਆਮ ਦੇਖਦੇ ਹਾਂ ਜੀ, ਜੋ ਮਾਂ-ਬਾਪ ਕਰਦੇ ਆ ਉਹਨਾਂ ਦਾ ਅਸਰ ਬੱਚੇ ਦੇ ਉੱਤੇ ਜ਼ਰੂਰ ਹੁੰਦਾ ਹਨਾ।
ਬਿਲਕੁਲ ਪੈਂਦਾ ਸਾ ਜੀ, ਇਹ ਜਿੱਤਣ ਅੱਧਾ ਰੋਲ ਮਾਂ ਬਾਪ ਦਾ ਜੀ ਇਹਦੇ ਵਿੱਚ। ਬੱਚੇ ਦੀ ਮਤਲਬ ਜ਼ਿੰਦਗੀ ਬਾਰੇ ਜੋ ਸਮਝਾਉਣਾ, ਉਹਨੂੰ ਚੰਗੇ ਗੁਣ ਪਾਉਣੇ ਬੱਚੇ ਵਿੱਚ, ਉਹ ਅੱਧਾ ਰੋਲ ਮਾਂ ਬਾਪ ਦਾ ਹੁੰਦਾ ਜੀ ਇਹਦੇ ਵਿੱਚ। ਬੱਚਿਆਂ ਨੂੰ ਮਤਲਬ ਮਾਂ ਬਾਪ ਨੂੰ ਚਾਹੀਦਾ ਆਪਣੀ ਆਪਣੇ ਬੱਚਿਆਂ ਨੂੰ ਚੰਗੀ ਸੇਧ ਦੇਵੇ, ਗੁਰਬਾਣੀ ਦੇ ਲੜ ਲਾਵੇ, ਚੰਗੀ ਸੰਗਤ ਵਿੱਚ ਬਿਠਾਲੇ, ਚੰਗੀ ਮਤਲਬ ਗੁਰੂ ਘਰ ਲਿਜਾਵੇ ਬੱਚਿਆਂ ਨੂੰ ਜੀ, ਜੀ ਕਰਕੇ ਬੱਚੇ ਗੁਰੂ ਨਾਲ ਜੁੜੇ ਰਹਿਣ ਜੀ, ਨਸ਼ਿਆਂ ਤੋਂ ਬਚੇ ਰਹਿਣ ਜੀ। ਹਾਂਜੀ।
ਇਹਨਾਂ ਦੇ ਮੰਮੀ ਪਾਪਾ ਨੇ ਦੋਵਾਂ ਨੇ ਅੰਮ੍ਰਿਤ ਛਕਿਆ ਹੋਇਆ ਜੀ?
ਇਹਨਾਂ ਦੇ ਮੰਮੀ ਪਾਪਾ ਨੇ ਵਿਆਹ ਤੇ ਪਹਿਲਾਂ ਹੀ ਅੰਮ੍ਰਿਤ ਛਕਿਆ ਹੋਇਆ ਦੋਨਾਂ ਨੇ ਜੀ, ਤੇ ਦੋਨੇ ਆਪਣਾ ਨਿਤਨੇਮੀ ਪੱਕੇ ਜੀ।
ਅੱਛਾ ਜੀ,
ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਤੇ ਸਹਿਜ ਪਾਠ ਹਰ ਵੇਲੇ ਆਰੰਭ ਰੱਖਦੇ ਜੀ।
ਅੱਛਾ ਜੀ।
ਹਾਂਜੀ
ਤੇ ਮੈਨੂੰ ਤੁਸੀਂ ਦੱਸ ਰਹੇ ਸੀ ਵੀ ਜੇ ਇਹਦੇ ਡੈਡੀ ਮੰਡੀ 'ਚ ਵੀ ਗਏ ਹੋਣ ਕੰਮ ਵੀ, ਰਾਤ ਨੂੰ ਜੇ ਦਸ ਵਜੇ ਵੀ ਆ ਰਹੇ ਆ ਤਾਂ ਵੀ ਪਹਿਲਾਂ ਪਾਠ ਕਰਨਾ।
ਹਾਂਜੀ। ਇਹਦੇ ਡੈਡੀ ਇਹ ਤਾਂ ਵੈਸੇ ਪਾਪਾ ਜੀ ਕਹਿੰਦਾ ਹੈ, ਇਹਦੇ ਪਾਪਾ ਜੀ ਮੰਡੀ ਵਿੱਚ ਹੈ, ਰਾਤ ਨੂੰ ਦਸ ਵਜੇ ਆਵੇ, ਚਾਹੇ ਗੰਨਾ ਮਿਲ ਗਏ ਗੰਨਾ ਮਿਲ ਚੋਂ ਰਾਤ ਨੂੰ ਗਿਆਰਾਂ ਵਜੇ ਆਵੇ, ਤਾਂ ਵੀ ਉਹਨਾਂ ਨੇ ਇਸ਼ਨਾਨ ਕਰਕੇ ਰਹਿਰਾਸ ਸਾਹਿਬ ਦਾ ਪਾਠ, ਕੀਰਤਨ ਸੋਲਾਂ ਸਾਹਿਬ ਦਾ ਪਾਠ ਕਰਕੇ ਫੇਰ ਆਰਾਮ ਕਰਨਾ ਜੀ ਉਹਨਾਂ ਨੇ। ਹਾਂਜੀ
ਠੀਕ ਹੈ, ਠੀਕ ਹੈ। ਤਾਂ ਹੀ ਫਿਰ ਬੱਚਿਆਂ ਦੇ ਉੱਤੇ ਵੀ ਅਸਰ ਪੈਂਦਾ ਨਾ।
ਹਾਂਜੀ, ਬਿਲਕੁਲ ਪੈਂਦਾ ਜੀ।
ਅੱਜ ਕੱਲ੍ਹ ਬੱਚੇ ਆ ਜਿਹੜੇ ਉਹ ਕਹਿਣ ਨਾਲ ਨਹੀਂ ਸਮਝਦੇ ਹਨਾ, ਜੇ ਤੁਹਾਡੀ ਆਪਣੀ ਜ਼ਿੰਦਗੀ ਨਹੀਂ ਹੈਗੀ।
ਨਾ ਜੀ ਨਾ। ਇਹ ਬੱਚੇ ਨੂੰ ਬੜਾ ਸ਼ੌਂਕ ਹੈ ਜੀ। ਇਹ ਕਹਿੰਦਾ ਬਾਪੂ ਜੀ ਜੋ ਮਰਜ਼ੀ ਹੋ ਜਾਏ, ਇਹਨੂੰ ਅੱਜ ਘਰ ਦੇ ਰੋਕ ਵੀ ਹਟੇ ਤੋਂ ਥੋੜ੍ਹਾ ਜਿਹਾ ਵੱਡਾ ਹੋ ਜਾ ਵੀ ਛਕ ਲਈ ਅੰਮ੍ਰਿਤ। ਇਹ ਕਹਿੰਦਾ ਵੀ ਮੈਂ ਛਕਣਾ ਹੀ ਛਕਣਾ, ਜੋ ਮਰਜ਼ੀ ਹੋ ਜਾਏ। ਜੇ ਟ੍ਰੇਨ ਲੰਘ ਗਈ ਮੈਂ ਬੱਸ 'ਤੇ ਚਲੇ ਜਾਊਂਗਾ, ਬੱਸ ਲੰਘ ਗਈ ਕਹਿੰਦਾ ਫਿਰ ਮੈਂ ਕਿਸੇ ਦੇ ਮੋਟਰਸਾਈਕਲ ਚਲੇ ਜਾਊਂਗਾ ਚੜ੍ਹ ਕੇ ਜੀ, ਵੀ ਮੈਂ ਅੰਮ੍ਰਿਤ ਛਕਣਾ ਨਹੀਂ ਛਕਣਾ ਦਸਵੇਂ ਪਾਤਸ਼ਾਹ ਦਾ। ਸਰਬੰਸ ਦਾਨੀ ਵੇ ਤੇਰਾ ਕੌਣ ਦਊਂਗਾ ਦੇਣਾ।
ਕਿਆ ਬਾਤ, ਕਿਆ ਬਾਤ ਹੈ।
ਹਾਂਜੀ ਹਾਂਜੀ।
ਬਿਲਕੁਲ ਜੀ, ਬਿਲਕੁਲ। ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ ਇਹਨਾਂ ਦੇ ਹੀ ਉਮਰ ਦੇ ਸੀ ਜਿਨ੍ਹਾਂ ਨੇ ਨੀਹਾਂ ਦੇ ਵਿੱਚ ਖੜ੍ਹ ਕੇ ਜੈਕਾਰੇ ਛੱਡੇ ਸੀ। ਕਹਿੰਦੇ ਨੀਹਾਂ ਦੇ ਵਿੱਚ ਖੜ੍ਹ ਕੇ ਵੀ ਜੈਕਾਰੇ ਛੱਡੇ ਸੀ, ਉਮਰਾਂ ਸੀ ਛੋਟੀ ਭਾਵੇਂ ਕਾਰੇ ਪਰ ਵੱਡੇ ਸੀ। ਹੋ ਗਏ ਹੈਰਾਨ ਸੀ ਸਾਰੇ ਸੁਣ ਕੇ ਜਵਾਬ ਨੂੰ, ਮਾਰਾਂਗੇ ਇੱਕ ਦਿਨ ਕਹਿੰਦੇ ਜ਼ੁਲਮੀ ਨਵਾਬ ਨੂੰ। ਖੇਡੀ ਤੂੰ ਖੇਡ ਕਦੇ ਨਹੀਂ ਖੇੜਿਓ ਖੇਡਦੇ, ਉਮਰਾਂ ਦੇ ਛੋਟੇ ਹਾਂ ਪਰ ਉਹ ਪੁੱਤਰ ਹਾਂ ਸ਼ੇਰ ਦੇ। ਤੇ ਸ਼ੇਰਾਂ ਦੇ ਪੁੱਤਰ ਸ਼ੇਰ ਹੀ ਹੁੰਦੇ ਆ, ਚਾਹੇ ਉਮਰ ਦੇ ਵਿੱਚ ਛੋਟੇ ਹੋਣ। ਤੇ ਅੱਛਾ, ਫਿਰ ਗੱਲ ਕਰਨੀ ਨਹੀਂ ਅੱਜ ਸਾਡੇ ਨਾਲ ਹੈ? ਅੰਮ੍ਰਿਤ ਛਕ ਕੇ ਕਰੂੰਗਾ, ਅੰਮ੍ਰਿਤ ਛਕ ਕੇ ਕਰੂੰਗਾ ਹੈ। ਅੱਛਾ ਬਈ, ਅੰਮ੍ਰਿਤ ਛਕਣ ਤੋਂ ਪਹਿਲਾਂ ਹੀ ਨਾਰਾਜ਼ ਆ ਸਾਰਿਆਂ ਦੇ ਨਾਲ, ਕਹਿੰਦਾ ਅੰਮ੍ਰਿਤ ਛਕਣ ਤੋਂ ਬਾਅਦ ਮੈਂ ਗੱਲ ਕਰੂੰਗਾ।
ਸ਼ਬਦ ਤਾਂ ਸੁਣਾ ਦੇ ਚੱਲ।
ਤੇਰੇ ਸੇਵਕ ਕੋ ਕੋ ਕਿਛ ਨਾਹੀ, ਜਮ ਨਹੀਂ ਆਵੈ ਨੇੜੇ, ਮੇਰੇ ਰਾਮ ਰਾਏ, ਤੂੰ ਸੰਤਾ ਕਾ ਸੰਤ ਤੇਰੇ।
ਸੋ ਅ, ਤੁਹਾਡੇ ਤੋਂ ਹੁਣ ਇਜਾਜ਼ਤ ਚਾਹੁੰਦੇ ਆ ਤੇ ਬਾਈ ਨੂੰ ਤੇ ਸਾਨੂੰ ਅ, ਤੁਸੀਂ ਦੁਆਵਾਂ ਦਿਓ ਤੇ ਬਾਈ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਿਓ। ਜਿਸ ਤਰੀਕੇ ਨਾਲ ਇਹਨਾਂ ਦੇ ਜਜ਼ਬਾਤ ਹੈ, ਇਸੇ ਤਰੀਕੇ ਨਾਲ ਇਹਨਾਂ ਦੇ ਜਿਹੜੇ ਹੋਰ ਬੱਚੇ ਆ ਸਾਡੇ, ਉਹਨਾਂ ਦੇ ਵੀ ਇਸ ਤਰੀਕੇ ਦੇ ਜਜ਼ਬਾਤ ਪੈਦਾ ਹੋਣ। ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾਮੈਨ ਮੈਨ ਦਾ ਵੀ ਮੈਂ ਬਹੁਤ ਧੰਨਵਾਦੀ ਹਾਂ। ਕੈਮਰਾਮੈਨ ਨੇ ਬੜੀ ਆਪਣਾ ਚੰਗਾ ਰੋਲ ਅਦਾ ਕਰਿਆ। ਮਹਾਰਾਜ ਚੜ੍ਹਦੀ ਕਲਾ ਰੱਖਿਆ ਕੈਮਰਾਮੈਨ ਨੂੰ ਵੀ।
ਬਿਲਕੁਲ, ਤੇ ਬਾਈ ਦਾ, ਸਾਡੇ ਕੈਮਰਾਮੈਨ ਦਾ ਨਾਮ ਵੀ ਬੜਾ ਸੋਹਣਾ ਅਨਮੋਲ ਹੈ। ਦੁਆਵਾਂ ਦਿਓ ਜੀ। ਧੰਨਵਾਦ ਸਾਰਿਆਂ ਦਾ।